ਇੱਕ ਨਵੀਂ ਜਿਹੀ N G O ਖੁੱਲ੍ਹੀ ਇੱਥੇ, ਉਹ 'ਤੇ ਸਾਰੇ ਸੈਲੀਬ੍ਰਿਟੀਜ਼ ਨੇ, ਮਤਲਬ ਠੀਕ ਹੈ ਉਹਨਾਂ ਦੀ ਪੀ ਆਰ ਤਰੀਕਾ ਵੀ ਇੱਕ ਉਹਨਾਂ ਨੇ ਲੱਭਿਆ ਇਹ, ਤੇ ਤੁਹਾਨੂੰ ਨਹੀਂ ਕਦੇ ਇਹ ਲੱਗਿਆ ਵੀ ਯਾਰ ਨਹੀਂ ਅਸੀਂ ਉੱਥੇ ਬੈਠ ਕੇ ਬੈ- ਬੈਠ ਸਕਦੇ ਹਾਂ ਆਰਾਮ ਨਾਲ, ਅਸੀਂ ਵੀ ਪੈਸੇ ਭੇਜ ਦਈਏ ਜਾਂ ਸਮਾਨ ਭੇਜ ਦਈਏ ਕਿਸੇ N G O ਰਾਹੀਂ, ਅਸੀਂ ਕਿਉਂ ਜਾਣਾ?
N G O ਰਾਹੀਂ ਅਸੀਂ ਪੈਸਾ ਤਾਂ ਭੇਜ ਸਕਦੇ ਸੀਗੇ, ਲੇਕਿਨ ਜੋ ਮਨ ਦੀ ਸ਼ਾਂਤੀ ਹੈਗੀ ਉਹ ਨਹੀਂ ਮਿਲ ਸਕਦੀ ਹੈਗੀ। ਆਪਣੇ ਹੱਥੀਂ ਸੇਵਾ ਕਰਨੀ ਬੜੀ ਵੱਡੀ ਚੀਜ਼ ਹੈਗੀ। ਆਪਣੇ ਹੱਥੀਂ ਕਰਾਂਗੇ, ਕੱਲ੍ਹ ਸਾਨੂੰ ਬਿਲਕੁਲ ਸ਼ਾਂਤੀ ਮਿਲੇਗੀ, ਮਨ ਨੂੰ ਸ਼ਾਂਤੀ ਮਿਲੇਗੀ। ਕੱਲ੍ਹ ਅਸੀਂ ਜਾ ਕੇ ਆਪਣੇ ਜਿਹੜੇ ਉੱਥੇ ਬੰਦੇ ਹੈਗੇ, ਜੋ ਸਾਡੀ ਉੱਥੇ ਦੀ ਸੰਗਤ ਹੈਗੀ ਗੁਰਦੁਆਰੇ ਦੀ, ਜੋ ਸਾਡੇ ਨਾਲ ਮਦਦ ਕਰਨ ਤਿਆਰ ਹੈਗੀ, ਉਹਨਾਂ ਨੂੰ ਅਸੀਂ ਖੁੱਲ੍ਹੇ ਦਿਲ ਨਾਲ ਕਹਿ ਸਕਦੇ ਹਾਂ ਬਈ ਇਹ ਚੀਜ਼ ਅਸੀਂ ਆਪਣੇ ਹੱਥੀਂ ਜਾ ਕੇ ਇਹ ਪੂਰੀ ਕਰਕੇ ਆਏ ਹੈਗੇ ਹਾਂ, ਅਸੀਂ ਕਿਸੇ N G O ਨੂੰ ਭੇਜਿਆ ਨਹੀਂ। ਕੱਲ੍ਹ N G O ਨੂੰ ਪਤਾ ਨਹੀਂ ਕੀ ਕਰਨਾ, ਦੇਣਾ ਅੱਗੇ ਨਹੀਂ ਦੇਣਾ, ਕਿੱਥੇ ਦੇਣਾ, ਉਹ ਸਾਨੂੰ ਪਤਾ ਨਹੀਂ ਹੈਗਾ। ਇਹ ਸਾਨੂੰ ਪਤਾ ਹੈਗਾ ਅਸੀਂ ਕਿੱਥੇ ਕਰਕੇ ਆਏ ਹਾਂ, ਕਿਹਨੂੰ ਦੇ ਕੇ ਆਏ ਹਾਂ। ਉਹ ਮਨ ਦੀ ਸ਼ਾਂਤੀ ਜਿਹੜੀ ਸਾਨੂੰ ਮਿਲੇਗੀ।
ਜਿਸ ਤਰ੍ਹਾਂ N G Os ਦੀ ਪਹਿਲਾਂ ਆਪਾਂ ਗੱਲ ਕੀਤੀ ਆ ਕਿ ਸਮਾਨ ਦੀ ਡੰਪਿੰਗ ਹੋਈ ਜਾਂਦੀ ਆ, ਪੈਸਾ ਆ ਰਿਹਾ ਉਹਦਾ ਜਾ ਹੀ ਪਤਾ ਹੀ ਨਹੀਂ ਕਿੱਥੇ ਹੋ ਰਿਹਾ। ਸਮਾਨ ਤਾਂ ਦੱਸ ਰਿਹਾ ਸੀ ਇੱਥੇ ਦਿੱਤਾ, ਇੱਥੇ ਦਿੱਤਾ, ਪੈਸੇ ਦਾ ਪਤਾ ਨਹੀਂ। ਪਰ ਤੁਹਾਡਾ ਮੈਨੂੰ ਤਰੀਕਾ ਵਧੀਆ ਲੱਗਿਆ ਜਿਹੜਾ ਤੁਸੀਂ ਬੰਬੇ ਤੋਂ ਚੱਲ ਕੇ ਖੁਦ ਇੱਥੇ ਆਏ ਹੋ ਤੇ ਇੱਥੋਂ ਲੋਕਲ Mandeep Singh Manna ਜਾਂ ਕਿਸੇ ਨੂੰ ਵੀ ਤੁਸੀਂ ਨਾਲ ਲੈਂਦੇ, ਹੱਥੀਂ ਜਾ ਕੇ ਸੇਵਾ ਕਰਨਾ, ਪਰ ਤਰੀਕਾ ਚੰਗਾ। ਮੈਨੂੰ ਲੱਗਦਾ ਸਾਰੇ ਹੋਰ ਲੋਕਾਂ ਨੂੰ ਵੀ ਇਹ ਤਰੀਕਾ ਅਪਣਾਉਣਾ ਚਾਹੀਦਾ।
ਟਰਾਂਸਪੇਰੈਂਸੀ ਇਤਨੀ ਹੈਗੀ ਕਿ ਇੱਕਦਮ ਕ੍ਰਿਸਟਲ ਕਲੀਅਰ ਸਾਰੀਆਂ ਚੀਜ਼ਾਂ ਸਾਹਮਣੇ ਸਾਹਮਣੇ ਹੋ ਰਹੀਆਂ ਤੇ ਬੜੀ ਸ਼ਾਂਤੀ ਮਿਲਦੀ ਮਨ ਨੂੰ, ਤੇ ਇਹ ਹੁੰਦਾ ਕਿ ਬਈ ਜੋ ਸੇਵਾ ਕਰ ਰਹੇ ਹੈਗੇ ਆ ਉਹ ਸਹੀ ਜਗ੍ਹਾ ਤੇ ਲੱਗ ਰਹੀ ਹੈ।
ਇਹ ਇਸ ਚੀਜ਼ ਦੀ ਤਸੱਲੀ ਹੈ, ਚਾਹੇ ਸਾਡਾ ਕੱਖ ਲੱਗਦਾ ਚਾਹੇ ਲੱਖ ਲੱਗਦਾ, ਉਹ ਸਹੀ ਥਾਂ ਤੇ ਜਾਂਦਾ, ਲੋੜਵੰਦ ਨੂੰ ਜਾਂਦਾ।
ਬਿਲਕੁਲ, ਇਹ ਜੋ ਜਾ ਰਿਹਾ ਪਤਾ ਸਾਨੂੰ ਕਿ ਲੋੜਵੰਦ ਜਿਹੜੇ ਹੈਗੇ, ਜ਼ਰੂਰਤਮੰਦ ਜਿਹੜੇ ਹੈਗੇ, ਉਹਨਾਂ ਦੇ ਕੋਲ ਡਾਇਰੈਕਟ ਪਹੁੰਚ ਰਿਹਾ ਹੈਗਾ। ਇਹ N G O ਦੇ ਥਰੂ ਜਾਈਏ ਤੇ ਉਹ ਪਹੁੰਚ ਰਿਹਾ, ਕਿੱਥੇ ਪਹੁੰਚਿਆ ਉਹ ਰਹਿ ਹੀ ਜਾਂਦਾ। ਉਹ ਮਨ ਦੇ ਵਿੱਚ ਉਹ ਸਵਾਲ ਹਮੇਸ਼ਾ ਉੱਠ ਕੇ ਖੜ੍ਹਾ ਹੀ ਰਹੇਗਾ, ਪੁੱਛਦਾ ਹੀ ਰਹੇਗਾ ਬਾਈ ਤੁਸੀਂ ਦਿੱਤਾ ਸੀ ਕੀ ਹੋਇਆ। ਹੁਣ ਤੇ ਇਹ ਪਤਾ ਲੱਗ ਰਿਹਾ ਕਿ ਅਸੀਂ ਆਪੇ ਆਪਣੇ ਹੱਥੀਂ ਕਰਕੇ ਆਏ ਹੈਗੇ।
ਇੱਥੇ ਪੰਜਾਬ ਦੇ ਜਿਹੜੇ ਚਾਹੇ ਉਹ ਗਾਇਕ ਸੀ, ਚਾਹੇ ਫਿਲਮੀ ਐਕਟਰ ਨੇ, ਜਿਹੜੇ ਵੀ ਸੈਲੀਬ੍ਰਿਟੀ ਸੀਗੇ, ਉਹਨਾਂ ਨੇ ਤਾਂ ਇੱਕ N G O ਲੱਭੀ, ਉਸ N G O ਦੇ ਨਾਂ ਤੇ ਆਹ ਸਮਾਨ ਵੀ ਦੇਤਾ, ਆਹ ਪੈਸੇ ਵੀ ਪਾਤੇ, ਆਹ ਟਰੈਕਟਰ ਵੀ ਭੇਜਤੇ। ਹੁਣ ਜਿਸ ਏਰੀਏ 'ਚ ਤੁਸੀਂ ਆਉਂਦੇ ਹੋ, ਜਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਪ੍ਰਧਾਨ ਹੋ Andheri West ਦੇ ਵਿੱਚ, ਉੱਥੇ ਤਾਂ ਇਕੱਲੇ ਪੰਜਾਬ ਵਾਲੇ ਕਿ ਉੱਥੇ ਤਾਂ ਬਾਲੀਵੁੱਡ ਵਾਲੇ ਵੀ ਜਦੋਂ ਕਿਸੇ ਨੇ ਕੋਈ ਫਿਲਮ ਰਿਲੀਜ਼ ਹੋਣੀ, Song release ਹੋਣਾ, ਉਹ ਤੋਂ ਸਭ ਤੋਂ ਪਹਿਲਾਂ ਉੱਥੇ ਆ ਕੇ ਨਤਮਸਤਕ ਹੁੰਦੇ ਆ ਤੁਹਾਡੇ ਕੋਲੇ ਉਸ ਗੁਰਦੁਆਰਾ ਸਾਹਿਬ 'ਚ, ਜਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਪ੍ਰਧਾਨ ਹੋ, ਜਿਹੜੇ ਉਦੋਂ ਆ ਕੇ ਨਤਮਸਤਕ ਹੁੰਦੇ ਆ ਫਿਲਮਾਂ ਵਾਲੇ, ਕੀ ਉਹਨਾਂ ਵੱਲੋਂ ਨਹੀਂ ਤੁਹਾਨੂੰ ਕੋਈ ਸਹਿਯੋਗ ਕੀਤਾ ਗਿਆ ਹਾਲੇ ਤੱਕ?
ਕਈ ਜਗ੍ਹਾ ਅਪਰੋਚ ਵੀ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹੋ ਸੀਗਾ ਸਾਰਿਆਂ ਦਾ ਬਈ ਅਸੀਂ ਫਲਾਣੇ N G O ਨੂੰ ਫੜ ਲਿਆ, ਫਲਾਣੇ N G O ਨੂੰ ਫੜ ਲਿਆ, ਅਸੀਂ ਉੱਥੇ ਕਰਤਾ, ਠੀਕ ਹੈ ਬਾਈ ਤੁਹਾਡੀ ਮਰਜ਼ੀ। ਲੇਕਿਨ ਜਿਹੜੀ ਸਾਡੀ ਰੂਟੀਨ ਦੀ ਸੰਗਤ ਹੈਗੀ, ਸੰਗਤ ਬਿਲਕੁਲ ਸਾਡੇ ਨਾਲ ਜੁੜ ਕੇ ਸੇਵਾ ਕਰ ਰਹੀ ਹੈਗੀ। ਉਹਨਾਂ ਦੀ ਸੇਵਾ ਸਾਨੂੰ ਜ਼ਰੂਰ ਮਿਲ ਰਹੀ ਹੈਗੀ। ਉਹਨਾਂ ਦੀ ਸੇਵਾ ਦੇ ਬਲਬੂਤੇ 'ਤੇ ਪਲੱਸ ਆਪਣੀ ਇੱਕ ਅਸੀਂ ਕਰ ਰਹੇ ਹੈਗੇ ਹਾਂ। ਬਾਕੀ ਅਸੀਂ ਕਿਸੇ ਨੂੰ ਜ਼ਬਰਦਸਤੀ ਕੋਈ ਅਪਰੋਚ ਕਰਨ ਦੀ ਕੋਸ਼ਿਸ਼।
ਖਾਸ ਕਰ ਜਿਹੜੇ ਪੰਜਾਬ ਦੇ ਵਿੱਚ ਬੈਠੇ ਨੇ ਉਹਨਾਂ ਦੇ ਲਈ ਤਾਂ ਕੋਈ ਮੁਸ਼ਕਲ ਨਹੀਂ ਹੋ ਸਕਦੀ, ਚਾਹੇ ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਤੇ ਹੋਵੋ, ਤੁਹਾਨੂੰ Amritsar ਆਉਣ ਲਈ ਜਾਂ ਫਿਰੋਜ਼ਪੁਰ ਜਾਣ ਲਈ ਤਿੰਨ ਕੁ ਘੰਟਿਆਂ ਤੋਂ ਵੱਧ ਦਾ ਸਮਾਂ ਲੱਗਦਾ ਨਹੀਂ। ਸੋ ਇਹ ਆ ਵੀ ਆਪਣੀ ਸੇਵਾ ਆਪਣੇ ਹੱਥੀਂ ਜੇ ਹੋਵੇ ਤਾਂ ਬਿਹਤਰ ਆ, ਤੁਹਾਨੂੰ ਵੀ ਸਾਰੀ ਉਮਰ ਤਸੱਲੀ ਰਹੂਗੀ ਕਿ ਤੁਹਾਡਾ ਪੈਸਾ ਜਾਂ ਤੁਹਾਡੀ ਜਿਹੜੀ ਵੀ ਸੇਵਾ ਉਹ ਸਹੀ ਥਾਂ ਤੇ ਲੱਗੀ। ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ Gagandeep Rattol. ਪੰਜਾਬ ਦੇ ਵਿੱਚ ਹੜ੍ਹ ਆਏ ਤਾਂ ਇਕੱਲੇ ਪੰਜਾਬ ਦੇ ਦੂਜੇ ਖਿੱਤੇ ਨਹੀਂ, ਇਕੱਲਾ ਮਾਲਵਾ ਹੀ ਨਹੀਂ ਜਾਂ ਦੁਆਬਾ ਹੀ ਨਹੀਂ, ਤਾਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਚਿੰਤਾ ਹੋਈ, ਫਿਕਰ ਹੋਈ ਪੰਜਾਬ ਦੇ ਉਹ ਹਾਲਤ ਵੇਖ ਕੇ, ਜੋ ਕਿ ਬਣਦੀ ਵੀ ਸੀ, ਕਿਉਂਕਿ ਮਿੱਟੀ ਐਸੀ ਆ, ਪੰਜਾਬੀ ਇੱਥੋਂ ਉੱਠ ਕੇ ਜਿੱਥੇ ਮਰਜ਼ੀ ਚਲਿਆ ਜਾਵੇ ਪਰ ਉਹ 'ਚੋਂ ਪੰਜਾਬ ਨਹੀਂ ਨਿਕਲ ਸਕਦਾ। ਸੋ ਵਿਦੇਸ਼ਾਂ ਤੋਂ ਵੀ ਲਗਾਤਾਰ ਮਦਦ ਆ ਰਹੀ ਆ, ਭਾਰਤ ਦੇ ਹਰ ਹਿੱਸੇ ਤੋਂ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ ਜਾਂ ਗੈਰ ਪੰਜਾਬੀਆਂ ਨੇ ਵੀ ਬਹੁਤ ਮਦਦ ਕੀਤੀ। ਤਾਂ ਅੱਜ ਮੈਂ ਤੁਹਾਨੂੰ ਉਹਨਾਂ ਇਨਸਾਨਾਂ ਨਾਲ ਮਿਲਾਉਣ ਜਾ ਰਿਹਾ ਜਿਹੜੇ ਬੰਬੇ 'ਚ ਬੈਠੇ ਨੇ। ਗੁਰਦੁਆਰਾ ਬਹੁਤ ਮਸ਼ਹੂਰ ਗੁਰਦੁਆਰਾ, ਜਿੱਥੇ ਪੂਰੀ ਫਿਲਮ ਇੰਡਸਟਰੀ ਜਿਹੜੀ ਅੰਧੇਰੀ ਦੇ ਵਿੱਚ ਜਿੱਥੇ ਜਿਹੜੀ ਉੱਥੇ ਜਾ ਕੇ ਨਤਮਸਤਕ ਹੁੰਦੀ ਆ, ਫੋਰ ਬੰਗਲੋ ਗੁਰਦੁਆਰਾ ਸਾਹਿਬ ਦੇ ਪ੍ਰੈਜ਼ੀਡੈਂਟ ਨੇ ਜਸਪਾਲ ਸਿੰਘ ਸੂਰੀ ਜੀ। ਤਾਂ ਜਦੋਂ ਇਹ ਉਹਨਾਂ ਨੇ ਉੱਥੋਂ ਦੇ ਇਹ ਪੰਜਾਬ ਦੇ ਹਾਲਾਤ ਦੇਖੇ ਤਾਂ ਉਹ ਮਦਦ ਲਈ ਇੱਥੇ ਪਹੁੰਚੇ। ਪਹਿਲਾਂ ਵੀ ਆਏ ਤਾਂ ਹੁਣ ਦੂਜੇ ਫੇਜ਼ ਦੇ ਵਿੱਚ ਆਏ ਨੇ। ਹੁਣ ਹੋਰ ਜਿਉਂ-ਜਿਉਂ ਜਿਵੇਂ ਜਿਵੇਂ ਚੀਜ਼ਾਂ ਦੀ ਲੋੜ ਪੈਂਦੀ ਆ ਤਾਂ ਉਹ ਮਦਦ ਲਈ ਪਹੁੰਚ ਰਹੇ। ਉਹ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਹੋਰ ਦੋਸਤ ਸਾਰੇ ਨੇ ਜਿਹੜੇ ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੇ ਨੇ। ਤਾਂ ਗੱਲਬਾਤ ਸ਼ੁਰੂ ਕਰਦੇ ਹਾਂ, ਮੇਰੇ ਨਾਲ ਨੇ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸੂਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਪੂਰੇ ਪੰਜਾਬ ਦੇ ਵੱਲੋਂ ਤੁਹਾਡਾ, ਤੁਸੀਂ ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੇ, ਜਦ ਕਿ ਠੀਕ ਹੈ ਇੱਕ ਪੰਜਾਬੀ ਦਾ ਫਰਜ਼ ਵੀ ਹੁੰਦਾ, ਇਮੋਸ਼ਨ ਵੀ ਹੁੰਦੇ ਆ, ਪਰ ਤੁਹਾਡਾ ਧੰਨਵਾਦ ਸਾਰਾ ਪੰਜਾਬ ਦੇ ਵੱਲੋਂ।
ਧੰਨਵਾਦ ਤੁਹਾਡਾ ਵੀ ਸਾਡੇ ਨਾਲ ਜੁੜਨ ਵਾਸਤੇ, ਸਾਡੀ ਕੀਤੀ ਹੋਈ ਸੇਵਾ ਜੋ ਹੈਗੀ ਉਹਨੂੰ ਅੱਗੇ ਮੀਡੀਆ ਦੇ ਕੋਲ ਪਹੁੰਚਾਉਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਛਾ ਸੂਰੀ ਸਾਹਿਬ, ਪਹਿਲੀ ਤੁਹਾਨੂੰ ਕਦੋਂ ਲੱਗਿਆ ਵੀ ਯਾਰ ਅੱਛਾ ਹਾਲਾਤ ਇੰਨੇ ਖਰਾਬ ਹੋ ਗਏ, ਸਾਨੂੰ ਜਾਣਾ ਚਾਹੀਦਾ, ਵੀ ਉੱਥੇ ਹੁਣ ਜਾਇਆ ਬਿਨਾਂ ਨਹੀਂ ਸਰ ਸਰਨਾ?
ਇਹ ਜੀ ਪਿਛਲੀ ਮਤਲਬ ਇਹ ਮਹੀਨੇ ਦੋ ਤਰੀਕ ਨੂੰ ਜਦ ਪਤਾ ਲੱਗਿਆ ਤੇ ਮੇਰਾ ਬੇਟਾ ਤੇ ਨਾਲ ਆਪਣੇ ਹੋਰ ਸੇਵਾਦਾਰ ਜਿਹੜੇ ਹੈਗੇ ਉਹਨਾਂ ਨੂੰ ਲੈ ਕੇ ਇੱਥੇ ਪਹੁੰਚੇ ਸੀਗੇ ਤੇ ਫਿਰੋਜ਼ਪੁਰ ਡਿਸਟ੍ਰਿਕਟ ਅਜਨਾਲਾ ਉੱਧਰ ਹੋ ਕੇ ਜੋ ਵੀ ਸੇਵਾ ਕਰ ਸਕਦੇ ਸੀ ਉਹਨਾਂ ਨੇ ਆਪਣੀ ਕੋਸ਼ਿਸ਼ ਕੀਤੀ ਸੇਵਾ ਕਰਨੀ। ਪੰਜ ਸੱਤ ਦਿਨ ਇੱਥੇ ਰਹਿ ਕੇ ਗਏ ਤੇ ਹੁਣ ਦੂਜੇ ਫੇਜ਼ ਦੇ ਵਿੱਚ ਅਸੀਂ ਫਿਰ ਆਏ ਹੈਗੇ ਹਾਂ ਤੇ ਹੁਣ ਕੱਲ੍ਹ ਅਸੀਂ ਸਰਵੇ ਕਰਕੇ ਆਏ ਹੈਗੇ ਹਾਂ ਅਜਨਾਲਾ ਸਾਈਡ 'ਤੇ, ਫਿਰੋਜ਼ਪੁਰ ਸਾਈਡ 'ਤੇ, ਤੇ ਕੁਛ ਲੋੜਵੰਦ ਜਿਹੜੇ ਮਿਲੇ ਹੈਗੇ। ਅੱਜ ਦੀ ਤਰੀਕ ਵਿੱਚ ਫੌਗ ਮਸ਼ੀਨ ਦੀ ਜ਼ਰੂਰਤ ਹੈਗੀ ਤੇ ਅਸੀਂ ਫੌਗ ਮਸ਼ੀਨਾਂ ਲਈਆਂ ਹੈਗੀਆਂ, ਉੱਥੇ ਦੇਣ ਜਾ ਰਹੇ ਹੈਗੇ ਹੁਣ। ਤੇ ਇੱਕ ਅੱਧੀ ਫੈਮਿਲੀ ਨੂੰ ਲੰਗਰ ਡੁੰਗਰ ਜ਼ਰੂਰਤ ਹੈਗੀ ਤੇ ਉਹ ਵੀ ਬੰਦੋਬਸਤ ਕਰ ਰਹੇ ਹੈਗੇ ਹਾਂ। ਤੇ ਹੁਣ ਅੱਜ ਫਿਰ ਨਿਕਲਾਂਗੇ, ਇਹ ਕਰਕੇ ਅਜਨਾਲਾ ਸਾਈਡ ਜਾਵਾਂਗੇ ਤੇ ਮੈਂ ਇਹੀ ਕਹਿ ਸਕਦਾ, ਮੇਰਾ ਛੋਟਾ ਵੀਰ ਕਹਿ ਸਕਦਾ ਮੰਨਾ ਜੀ, ਉਹਨਾਂ ਦੇ ਨਾਲ ਮੁਲਾਕਾਤ ਹੋਈ ਹੈਗੀ। ਉਹਨਾਂ ਦੇ ਨਾਲ ਅਸੀਂ ਹੁਣ ਅਸੀਂ ਜਾ ਰਹੇ ਹੈਗੇ ਹਾਂ ਅਤੇ ਕਈ ਪਿੰਡਾਂ ਦੀਆਂ ਛੱਤਾਂ ਛੁੱਤਾਂ ਘਰਾਂ ਦੀਆਂ ਡਿੱਗੀਆਂ ਹੋਈਆਂ ਹੈਗੀਆਂ, ਅਤੇ ਕੋਸ਼ਿਸ਼ ਕਰਾਂਗੇ ਬਈ ਉਹ ਛੱਤਾਂ ਰਿਪੇਅਰ ਕਰਵਾ ਦਈਏ ਅਤੇ ਹੋਰ ਵੀ ਜੋ ਜ਼ਰੂਰਤ ਹੈਗੀ, ਜਿਸ ਤਰ੍ਹਾਂ ਵੀ ਪਤਾ ਲੱਗੇਗਾ, ਜੋ ਜੋ ਦੱਸਣਗੇ ਸਾਡੇ ਵੀਰ, ਉਹ ਪੂਰੀਆਂ ਕਰਾਂਗੇ ਅਸੀਂ। ਅਤੇ ਫਿਰ ਕੋਸ਼ਿਸ਼ ਕਰਾਂਗੇ ਫੇਸ ਥ੍ਰੀ 'ਤੇ ਵੀ ਹੋ ਸਕਿਆ ਅੱਗੇ ਚੱਲ ਕੇ ਜੋ ਜ਼ਰੂਰਤ ਪਏ ਅਸੀਂ ਆਵਾਂਗੇ। ਕਈ ਜਗ੍ਹਾ ਪਿੰਡਾਂ ਦਾ ਪਤਾ ਲੱਗਿਆ ਬਈ ਰਿਸ਼ਤੇ ਰੁਸ਼ਤੇ ਖਰਾਬ ਹੋਏ ਹੈਗੇ ਇਹ ਚੱਕਰ ਦੇ ਬਿਟੀਆਂ ਦੇ, ਅਤੇ ਬੇਟੀਆਂ ਦੇ ਅਗਰ ਵਿਆਹ ਵੂਹ ਵੀ ਕਰਾਉਣੇ ਪਏ, ਉਹ ਵੀ ਅਸੀਂ ਜ਼ਰੂਰ ਕਰਵਾਵਾਂਗੇ, ਕੋਸ਼ਿਸ਼ ਕਰਾਂਗੇ।
ਹਾਂ, ਮੈਂ ਮੈਂ ਉੱਤੇ ਵੀ ਆਉਂਗਾ, ਪਰ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਸੂਰੀ ਸਾਹਿਬ ਕਿ ਬਹੁਤ ਲੋਕ ਨੇ, ਕੋਈ ਤਾਂ ਵਿਦੇਸ਼ ਤੋਂ ਵੀ ਆ ਗਏ, ਪਰ ਬਹੁਤ ਸਾਰੇ ਲੋਕਾਂ ਦੇ ਮਨ 'ਚ ਤਾਂ ਇਹ ਸੀ ਵੀ ਠੀਕ ਆ ਯਾਰ, ਉੱਥੇ ਅਸੀਂ ਮਾਇਆ ਦੀ ਲੋੜ ਆ ਜਾਂ ਚੀਜ਼ਾਂ ਦੀ ਲੋੜ ਆ, ਅਸੀਂ ਪੈਸੇ ਭੇਜਦੇ ਆ। ਬਹੁਤ ਸਾਰੇ ਲੋਕਾਂ ਨੇ ਤਾਂ ਤਰੀਕਾ ਇੱਕ ਇਹ ਅਪਣਾਇਆ ਜਿਸ ਤਰੀਕੇ ਤੇ ਮਤਲਬ ਇਤਰਾਜ਼ ਵੀ ਬਹੁਤ ਲੋਕਾਂ ਨੂੰ, ਉਹਨਾਂ ਤੇ ਸਵਾਲ ਵੀ ਨੇ। ਖੈਰ ਜਿਹੜੀ ਅਸੀਂ ਘੜੀ ਦੇ ਵਿੱਚ ਆ, ਹਾਲੇ ਉਹ ਚੀਜ਼ਾਂ ਤੇ ਬਹੁਤੀਆਂ ਗੱਲਾਂ ਕਰਨ ਬਹੁਤੀਆਂ ਗੱਲਾਂ ਕਰਨੀਆਂ ਬਣਦੀਆਂ ਨਹੀਂ, ਠੀਕ ਹੈ, ਸਵਾਲ ਹੋਣਗੇ, ਲਾਜ਼ਮੀ ਹੋਣਗੇ। ਬਹੁਤੇ ਲੋਕਾਂ ਨੂੰ ਇਹ ਸੀ ਕਿ ਫਲਾਣੀ ਐਨ ਜੀ ਓ ਜੀ, ਇੱਕ ਨਵੀਂ ਜੀ ਐਨ ਜੀ ਓ ਖੁੱਲ੍ਹੀ ਇੱਥੇ, ਉਹ 'ਤੇ ਸਾਰੇ ਸੈਲੀਬ੍ਰਿਟੀਜ਼ ਨੇ, ਮਤਲਬ ਠੀਕ ਹੈ ਉਹਨਾਂ ਦੀ ਪੀ ਆਰ ਤਰੀਕਾ ਵੀ ਇੱਕ ਉਹਨਾਂ ਨੇ ਲੱਭਿਆ ਇਹ, ਤੇ ਬਹੁਤ ਸਾਰੇ ਪੈਸੇ ਜਾਂ ਹੋਰ ਸਮਾਨ ਅਸੀਂ ਉਹਨਾਂ ਥਰੂ ਦੇ ਦਈਏ। ਪਰ ਸਹੀ ਮਾਇਨਿਆਂ ਦੇ ਵਿੱਚ ਸੇਵਾ ਤਾਂ ਉਹੀ ਹੈ ਜਦੋਂ ਬੰਦਾ ਖੁਦ ਆਉਂਦਾ ਤੇ ਜਿਹੜਾ ਕਹਿੰਦਾ ਮੈਂ ਆਪਣੀ ਸੇਵਾ ਆਪਣੇ ਹੱਥੀਂ ਕਰਨੀ ਹੈ। ਤੇ ਤੁਹਾਨੂੰ ਨਹੀਂ ਕਦੇ ਇਹ ਲੱਗਿਆ ਵੀ ਯਾਰ ਨਹੀਂ, ਅਸੀਂ ਉੱਥੇ ਬੈਠ ਕੇ ਬੈਠ ਸਕਦੇ ਹਾਂ ਆਰਾਮ ਨਾਲ, ਅਸੀਂ ਵੀ ਪੈਸੇ ਭੇਜ ਦਈਏ ਜਾਂ ਸਮਾਨ ਭੇਜ ਦਈਏ ਕਿਸੇ ਐਨ ਜੀ ਓ ਰਾਹੀਂ, ਅਸੀਂ ਕਿਉਂ ਜਾਣਾ?
ਇਸ ਤਰ੍ਹਾਂ ਹੈਗਾ ਕਿ ਐਨ ਜੀ ਓ ਰਾਹੀਂ ਅਸੀਂ ਪੈਸਾ ਤਾਂ ਭੇਜ ਸਕਦੇ ਸੀਗੇ, ਲੇਕਿਨ ਜੋ ਮਨ ਦੀ ਸ਼ਾਂਤੀ ਹੈਗੀ ਉਹ ਨਹੀਂ ਮਿਲ ਸਕਦੀ ਹੈਗੀ। ਆਪਣੇ ਹੱਥੀਂ ਸੇਵਾ ਕਰਨੀ ਬੜੀ ਵੱਡੀ ਚੀਜ਼ ਹੈਗੀ। ਆਪਣੇ ਹੱਥੀਂ ਕਰਾਂਗੇ, ਕੱਲ੍ਹ ਸਾਨੂੰ ਬਿਲਕੁਲ ਸ਼ਾਂਤੀ ਮਿਲੇਗੀ, ਮਨ ਨੂੰ ਸ਼ਾਂਤੀ ਮਿਲੇਗੀ। ਕੱਲ੍ਹ ਅਸੀਂ ਜਾ ਕੇ ਆਪਣੇ ਜਿਹੜੇ ਉੱਥੇ ਬੰਦੇ ਹੈਗੇ, ਜੋ ਸਾਡੀ ਉੱਥੇ ਦੀ ਸੰਗਤ ਹੈਗੀ ਗੁਰਦੁਆਰੇ ਦੀ, ਜੋ ਸਾਡੇ ਨਾਲ ਮਦਦ ਕਰਨ ਤਿਆਰ ਹੈਗੀ, ਉਹਨਾਂ ਨੂੰ ਅਸੀਂ ਖੁੱਲ੍ਹੇ ਦਿਲ ਨਾਲ ਕਹਿ ਸਕਦੇ ਹਾਂ ਬਈ ਇਹ ਚੀਜ਼ ਅਸੀਂ ਆਪਣੇ ਹੱਥੀਂ ਜਾ ਕੇ ਇਹ ਪੂਰੀ ਕਰਕੇ ਆਏ ਹੈਗੇ ਹਾਂ, ਅਸੀਂ ਕਿਸੇ ਐਨ ਜੀ ਓ ਨੂੰ ਭੇਜਿਆ ਨਹੀਂ। ਕੱਲ੍ਹ ਐਨ ਜੀ ਓ ਨੂੰ ਪਤਾ ਨਹੀਂ ਕੀ ਕਰਨਾ, ਦੇਣਾ ਅੱਗੇ ਨਹੀਂ ਦੇਣਾ, ਕਿੱਥੇ ਦੇਣਾ, ਉਹ ਸਾਨੂੰ ਪਤਾ ਨਹੀਂ ਹੈਗਾ। ਇਹ ਸਾਨੂੰ ਪਤਾ ਹੈਗਾ ਅਸੀਂ ਕਿੱਥੇ ਕਰਕੇ ਆਏ ਹਾਂ, ਕਿਹਨੂੰ ਦੇ ਕੇ ਆਏ ਹਾਂ। ਉਹ ਮਨ ਦੀ ਸ਼ਾਂਤੀ ਜਿਹੜੀ ਸਾਨੂੰ ਮਿਲੇਗੀ, ਬਸ ਉਹੀ ਉਹ ਚਾਹੁੰਦੇ ਸੀਗੇ।
ਆਪਣਾ ਦਸਵੰਧ ਆਪਣੇ ਹੱਥੀਂ ਸਹੀ ਥਾਂ ਤੇ ਲੱਗੇ।
ਬਿਲਕੁਲ ਬਿਲਕੁਲ ਜੀ।
ਜੀ, ਤਾਂ ਸੂਰੀ ਸਾਹਿਬ, ਪਹਿਲੇ ਫੇਜ਼ ਦੌਰਾਨ ਜਦੋਂ ਤੁਸੀਂ ਆਏ ਉਦੋਂ ਤੁਹਾਨੂੰ ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਤੁਹਾਡੇ ਵੱਲੋਂ ਸੇਵਾ ਸੀ ਉਦੋਂ ਕੀਤੀ?
ਉਸ ਟਾਈਮ ਡੰਗਰਾਂ ਦਾ ਅਚਾਰ ਸੀਗਾ, ਹੋਰ ਚਾਰਾ ਸੀਗਾ, ਔਰ ਕਿਸ਼ਤੀ ਚਾਹੀਦੀ ਸੀਗੀ, ਉੱਥੇ ਕਿਸ਼ਤੀਆਂ ਪਹੁੰਚਾਈ। ਅਤੇ ਬਾਈ ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਸੀਗੀਆਂ, ਜੋ ਉਸ ਟਾਈਮ ਜ਼ਰੂਰਤ ਹੈਗੀ ਸੀ, ਉਹ ਕਰਤੀ ਸੀਗੀ। ਅਤੇ ਹੁਣ ਜਦ ਆਏ ਹੈਗੇ ਹਾਂ ਅਤੇ ਸਰਵੇ ਕਰਨ ਤੋਂ ਬਾਅਦ ਜੋ ਪਤਾ ਲੱਗਿਆ, ਜੋ ਹੁਣ ਮੰਨਾ ਵੀਰ ਜੀ ਨਾਲ ਗੱਲ ਹੋ ਰਹੀ ਹੈ, ਜੋ ਜੋ ਚੀਜ਼ਾਂ ਜ਼ਰੂਰਤ ਹੈਗੀ, ਅਸੀਂ ਕੋਸ਼ਿਸ਼ ਕਰਾਂਗੇ ਜਿੰਨੀ ਅਸੀਂ ਪੂਰਾ ਕਰ ਸਕੀਏ ਆਪਣੇ ਤਰਫੋਂ ਕਰਾਂਗੇ।
ਤੁਸੀਂ ਤੁਸੀਂ ਜਿਹੜਾ ਲੜਕੀਆਂ ਦੇ ਵਿਆਹ ਵਾਲੀ ਗੱਲ ਕਰਦੇ ਸੀ, ਉਹ ਉਹ ਇਹ ਸੀਗੀ ਵੀ ਕਈ ਕੁੜੀਆਂ ਦੇ ਰਿਸ਼ਤੇ ਨੇ ਹੁਣ, ਕਿਉਂਕਿ ਪੰਜਾਬ ਦੇ ਵਿੱਚ ਚੜ੍ਹਦੇ ਸਾਲ ਵਿਆਹ ਸ਼ੁਰੂ ਹੋ ਜਾਂਦੇ ਨੇਗੇ, ਹੁਣ ਨਵੰਬਰ ਦੇ ਵਿੱਚ ਵਿਆਹ ਸ਼ੁਰੂ ਹੋ ਜਾਂਦੇ ਨੇ, ਹੁਣ ਸਮਾਂ ਨੇੜੇ ਆ ਗਿਆ, ਮਤਲਬ ਉਹ ਇਸ ਕਰਕੇ ਉਹਨਾਂ ਨੂੰ ਲੇਟ ਕਰਨੇ ਪੈ ਰਹੇ ਹੈਗੇ ਕਿਉਂਕਿ ਘਰ ਨਹੀਂ ਠੀਕ ਉਹਨਾਂ ਦੇ, ਉਹਨਾਂ ਦੀ ਮੁਰੰਮਤ ਹੋਏਗੀ, ਫਿਰ ਫਾਈਨੈਂਸ਼ੀਅਲੀ ਬਹੁਤ ਡਾਊਨ ਹੋ ਗਏ, ਫਸਲ ਇੱਕ ਫਸਲ ਤੇ ਮਰ ਚੁੱਕੀ ਆ ਤੇ ਦੂਜੀ ਆ ਕਣਕ, ਉਹ ਵੀ ਸ਼ਾਇਦ ਕਈਆਂ ਦੀ ਬੀਜੇਗੀ, ਕਈਆਂ ਦੀ ਨਹੀਂ ਬੀਜੇਗੀ। ਇਸ ਕਰਕੇ ਤਾਂ ਸ਼ਾਇਦ ਉਹਨਾਂ ਨੇ ਵਿਆਹ ਜਿਹੜੇ ਤੁਸੀਂ ਕਹਿੰਦੇ ਲੇਟ ਪਾ ਲਏ ਸੀ, ਪਰ ਹੁਣ ਤੁਸੀਂ ਕਿਹਾ ਕਿ ਉਹਨਾਂ ਬੇਟੀਆਂ ਦੇ ਵਿਆਹ ਦਾ ਹੁਣ ਤੁਸੀਂ ਬੀੜਾ ਚੁੱਕ ਲਓਗੇ ਕਿ ਉਹ ਲੇਟ ਨਹੀਂ ਕੀਤੇ ਜਾਣਗੇ।
ਬਿਲਕੁਲ ਕੋਸ਼ਿਸ਼ ਕਰਾਂਗੇ ਜਿੰਨਾ ਸਾਡੇ ਕੋਲੋਂ ਹੋ ਸਕੇਗਾ, ਜਿੰਨੀਆਂ ਬੇਟੀਆਂ ਦਾ ਅਸੀਂ ਕਰਾ ਸਕਾਂਗੇ, ਜਿੰਨਾ ਵੀ ਸਾਡੇ ਬਾਬੇ ਨੇ ਹਿੰਮਤ ਦਿੱਤੀ ਓਨਾ ਜ਼ਰੂਰ ਕਰਾਵਾਂਗੇ, ਕਿਉਂਕਿ ਇਹ ਬੀੜਾ ਚੁੱਕ ਹੀ ਲਿਆ ਸਮਝੋ, ਇਹ ਪੂਰਾ ਕਰਨਾ ਹੈਗਾ ਤੇ ਲੇਟ ਨਹੀਂ ਹੋਣ ਦਿਆਂਗੇ ਇਹਨਾਂ ਨੂੰ।
ਜੀ, ਬਹੁਤ ਵੱਡੀ ਗੱਲ ਆ ਬਹੁਤ, ਕਿਉਂਕਿ ਪੰਜਾਬ ਦੇ ਵਿੱਚ ਤਾਂ ਸਭ ਤੋਂ ਵੱਡਾ ਹੀ ਕੰਨਿਆ ਦਾ ਪੁੰਨ ਮੰਨਿਆ ਜਾਂਦਾ, ਮਤਲਬ ਸਾਰੀ ਦੁਨੀਆ ਦੀ ਆਪਾਂ ਕਹਿੰਦੇ ਹਾਂ ਕਿ ਕੰਨਿਆ ਨੂੰ ਜੋ ਵੀ ਦਿੱਤਾ ਹਨਾ, ਉਹ ਉਹ ਸਭ ਤੋਂ ਵੱਡਾ ਪੁੰਨ ਹੀ ਹੁੰਦਾ। ਪਰ ਅੱਛਾ ਮੈਂ ਸੂਰੀ ਸਾਹਿਬ, ਜਿਸ ਏਰੀਏ 'ਚੋਂ ਤੁਸੀਂ ਆਏ ਹੋਗੇ, ਕਿਉਂਕਿ ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਇੱਥੇ ਪੰਜਾਬ ਦੇ ਜਿਹੜੇ ਚਾਹੇ ਉਹ ਗਾਇਕ ਸੀ, ਚਾਹੇ ਫਿਲਮੀ ਐਕਟਰ ਨੇ, ਜਿਹੜੇ ਵੀ ਸੈਲੀਬ੍ਰਿਟੀ ਸੀਗੇ, ਉਹਨਾਂ ਨੇ ਤਾਂ ਇੱਕ ਐਨ ਜੀ ਓ ਲੱਭੀ, ਉਸ ਐਨ ਜੀ ਓ ਦੇ ਨਾਂ ਤੇ ਆਹ ਸਮਾਨ ਵੀ ਦੇਤਾ, ਆਹ ਪੈਸੇ ਵੀ ਪਾਤੇ, ਆਹ ਟਰੈਕਟਰ ਵੀ ਭੇਜਤੇ। ਹੁਣ ਜਿਸ ਏਰੀਏ 'ਚੋਂ ਤੁਸੀਂ ਆਉਂਦੇ ਹੋ, ਜਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਪ੍ਰਧਾਨ ਹੋ Andheri West ਦੇ ਵਿੱਚ, ਉੱਥੇ ਤਾਂ ਇਕੱਲੇ ਪੰਜਾਬ ਵਾਲੇ ਕਿ ਉੱਥੇ ਤਾਂ ਬਾਲੀਵੁੱਡ ਵਾਲੇ ਵੀ ਜਦੋਂ ਕਿਸੇ ਨੇ ਕੋਈ ਫਿਲਮ ਰਿਲੀਜ਼ ਹੋਣੀ, Song release ਹੋਣਾ, ਉਹ ਤੋਂ ਸਭ ਤੋਂ ਪਹਿਲਾਂ ਉੱਥੇ ਆ ਕੇ ਨਤਮਸਤਕ ਹੁੰਦੇ ਆ ਤੁਹਾਡੇ ਕੋਲੇ ਉਸ ਗੁਰਦੁਆਰਾ ਸਾਹਿਬ 'ਚ, ਜਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਪ੍ਰਧਾਨ ਹੋ। ਕੀ ਇਹ ਸਾਰਾ ਤੁਸੀਂ ਆਪਣੇ ਪੱਧਰ ਤੇ ਕਰ ਰਹੇ ਹੋ ਨਾ? ਜਿਹੜੇ ਉਹ ਲੋਕ ਨੇ, ਉਹ ਚਾਹੇ ਬਾਲੀਵੁੱਡ ਦੇ ਨੇ, ਚਾਹੇ ਪੰਜਾਬ ਦੇ ਨੇ, ਚਾਹੇ ਹੋਰ ਕਿਤੋਂ ਦੇ ਵੀ ਨੇ, ਹਨਾ, ਜਿਹੜੇ ਉਦੋਂ ਆ ਕੇ ਨਤਮਸਤਕ ਹੁੰਦੇ ਆ ਫਿਲਮਾਂ ਵੇਲੇ, ਕੀ ਉਹਨਾਂ ਵੱਲੋਂ ਨਹੀਂ ਤੁਹਾਨੂੰ ਕੋਈ ਸਹਿਯੋਗ ਕੀਤਾ ਗਿਆ ਹਾਲੇ ਤੱਕ?
ਇਹ ਗੱਲ ਐਸਾ ਹੈਗੀ, ਅਸੀਂ ਬੈਨਰ ਜ਼ਰੂਰ ਲਾਤੇ ਸੀਗੇ ਕਿ ਬਾਈ ਅਸੀਂ ਇਹ ਸੇਵਾ ਸ਼ੁਰੂ ਕਰ ਰਹੇ ਹੈਗੇ ਹਾਂ ਤੇ ਜਿਹੜਾ ਵੀ ਆ ਸਕਦਾ ਸੇਵਾ ਕਰੇ, ਤੇ ਕਈ ਜਗ੍ਹਾ ਅਪਰੋਚ ਵੀ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹੋ ਸੀਗਾ ਸਾਰਿਆਂ ਦਾ ਬਾਈ ਅਸੀਂ ਫਲਾਣੇ ਐਨ ਜੀ ਓ ਨੂੰ ਫੜ ਲਿਆ, ਫਲਾਣੇ ਐਨ ਜੀ ਓ ਨੂੰ ਫੜ ਲਿਆ, ਅਸੀਂ ਉੱਥੇ ਕਰਤਾ, ਠੀਕ ਹੈ ਬਾਈ ਤੁਹਾਡੀ ਮਰਜ਼ੀ। ਲੇਕਿਨ ਜਿਹੜੀ ਸਾਡੀ ਰੂਟੀਨ ਦੀ ਸੰਗਤ ਹੈਗੀ, ਸੰਗਤ ਬਿਲਕੁਲ ਸਾਡੇ ਨਾਲ ਜੁੜ ਕੇ ਸੇਵਾ ਕਰ ਰਹੀ ਹੈਗੀ, ਉਹਨਾਂ ਦੀ ਸੇਵਾ ਸਾਨੂੰ ਜ਼ਰੂਰ ਮਿਲ ਰਹੀ ਹੈਗੀ। ਉਹਨਾਂ ਦੀ ਸੇਵਾ ਦੇ ਬਲਬੂਤੇ ਤੇ ਪਲੱਸ ਆਪਣੀ ਇੱਕ ਅਸੀਂ ਕਰ ਰਹੇ ਹੈਗੇ ਹਾਂ। ਬਾਕੀ ਅਸੀਂ ਕਿਸੇ ਨੂੰ ਜ਼ਬਰਦਸਤੀ ਕੋਈ ਅਪਰੋਚ ਕਰਨ ਦੀ ਕੋਸ਼ਿਸ਼
ਨਹੀਂ, ਚਲੋ ਮੈਂ ਇਸ ਗੱਲ ਤੇ ਖੁੱਲ੍ਹ ਕੇ ਪੁੱਛ ਲੈਣਾ ਹੁਣ, ਇਹਦੇ ਵਿੱਚ ਮੈਨੂੰ ਸਰ ਵੀ ਤਿੰਨ ਤਰੀਕੇ ਨਾਲ ਸਹਿਯੋਗ ਹੋ ਸਕਦਾ ਲੋਕਾਂ ਦਾ। ਇੱਕ ਤਾਂ ਜਿਸ ਗੁਰਦੁਆਰਾ ਸਾਹਿਬ ਦੇ ਤੁਸੀਂ ਪ੍ਰਧਾਨ ਹੋ, ਗੁਰਦੁਆਰਾ ਸਾਹਿਬ ਦੀ ਸੇਵਾ ਉਹ ਗੁਰਦੁਆਰਾ ਸਾਹਿਬ ਵੱਲੋਂ ਵੀ ਸੇਵਾ ਹੋ ਸਕਦੀ ਆ, ਤੇ ਦੂਜਾ ਤੁਹਾਡਾ ਆਪਣਾ ਪਰਸਨਲ ਤੁਸੀਂ ਆਪਣੇ ਖਾਤੇ 'ਚੋਂ ਕਰ ਸਕਦੇ ਹੋ, ਤੇ ਤੀਜਾ ਇਹ ਹੈ ਜਿਹੜੇ ਲੋਕ ਨੇ ਉੱਥੋਂ ਦੇ, ਉਹ ਜਿਵੇਂ ਤੁਸੀਂ ਕਿਹਾ ਬੈਨਰ ਲਾਏ, ਲੋਕਾਂ ਤੋਂ ਸਹਿਯੋਗ ਮੰਗਿਆ, ਜਾਂ ਉਹ ਲੋਕ ਸਹਿਯੋਗ ਕਰ ਸਕਦੇ। ਇਹਨਾਂ ਤਿੰਨਾਂ ਚੋਂ ਫਿਲਹਾਲ ਕਿਸ ਕਿਸ ਦੇ ਸਹਿਯੋਗ, ਲੋਕਾਂ ਦੇ ਸਹਿਯੋਗ ਨਾਲੋਂ ਜਾਂ ਗੁਰਦੁਆਰਾ ਸਾਹਿਬ ਵੱਲੋਂ ਮਦਦ ਆ ਰਹੀ ਹੈ ਜਾਂ ਤੁਹਾਡਾ ਨਿੱਜੀ ਆ ਰਿਹਾ?
ਨਹੀਂ ਜੀ, ਜਿਹੜੇ ਸੰਗਤ ਹੈਗੀ ਜਿਹੜੇ ਸੇਵਾ ਕਰ ਰਹੀ ਹੈ, ਸਾਡਾ ਇੱਕੋ ਹੀ ਰਿਹਾ ਮੋਟੋ ਕਿ ਅਸੀਂ ਕੈਸ਼ ਕਲੈਕਸ਼ਨ ਕੀਤੀ ਨਹੀਂ ਹੈਗੀ। ਅਸੀਂ ਗੁਰਦੁਆਰੇ ਦਾ ਸਕੈਨਰ, ਗੁਰਦੁਆਰੇ ਦਾ ਬੈਨਰ ਲਾਤਾ ਬਾਈ ਗੁਰਦੁਆਰੇ ਨੂੰ ਡਾਇਰੈਕਟ ਤੁਸੀਂ ਸਕੈਨ ਕਰੋ, ਜਦ ਤੱਕ ਆਪਣੇ ਕੋਲੋਂ ਹੁੰਦਾ ਆਪਣਾ ਕਰਾਂਗੇ, ਬਾਅਦ 'ਚ ਗੁਰਦੁਆਰੇ ਦੀ ਜਦ ਆਏਗੀ ਰਕਮ ਗੁਰਦੁਆਰਿਓਂ ਖਰਚ ਕਰਾਂਗੇ। ਤੇ ਗੁਰਦੁਆਰੇ ਦੀ ਰਕਮ ਬੋਲੀ ਤਾਂ ਸੰਗਤ ਦੀ ਹੈਗੀ, ਉਹ ਸਾਡੀ ਆਪਣੀ ਤਾਂ ਹੈਗੀ ਨਹੀਂ, ਤੇ ਸਮਝ ਲਓ ਸੰਗਤ ਦਾ ਹੀ ਖਰਚਾ ਚੱਲੇਗਾ।
ਪਰ ਸੂਰੀ ਸਾਹਿਬ, ਮੈਂ ਮੈਨੂੰ ਪੁਆਇੰਟ 'ਚ ਕੋਈ ਮਤਲਬ ਹਰਜ ਨਹੀਂ ਹੈ ਇਹ ਗੱਲ ਕਹਿਣ 'ਚ, ਕਿਉਂਕਿ ਤੁਸੀਂ ਜਿਹੜਾ ਰਾਹ ਫੜਿਆ, Mandeep Singh Manna, ਲਗਾਤਾਰ ਮੈਂ ਉਹਨਾਂ ਨੂੰ ਮਹੀਨੇ ਜਦੋਂ ਤੋਂ ਪਾਣੀ ਆਇਆ ਉਦੋਂ ਤੋਂ ਦੇਖ ਰਿਹਾ ਮੈਂ ਉਹਨਾਂ ਨੂੰ, ਕਿਉਂਕਿ ਮੈਨੂੰ ਸਭ ਤੋਂ ਚੰਗੀ ਗੱਲ ਕੀ ਲੱਗੀ ਕਿ ਉਹਨਾਂ ਦੇ ਕੰਮ 'ਚ ਟਰਾਂਸਪੇਰੈਂਸੀ ਬਹੁਤ ਆ। ਜਿਸ ਤਰ੍ਹਾਂ ਐਨਜੀਓਜ਼ ਦੀ ਪਹਿਲਾਂ ਆਪਾਂ ਗੱਲ ਕੀਤੀ ਆ ਕਿ ਸਮਾਨ ਦੀ ਡੰਪਿੰਗ ਹੋਈ ਜਾਂਦੀ ਆ, ਪੈਸਾ ਆ ਰਿਹਾ ਉਹਦਾ ਜਾ ਹੀ ਪਤਾ ਹੀ ਨਹੀਂ ਕਿੱਥੇ ਹੋ ਰਿਹਾ, ਸਮਾਨ ਤਾਂ ਦੱਸ ਰਿਹਾ ਸੀ ਇੱਥੇ ਦਿੱਤਾ, ਇੱਥੇ ਦਿੱਤਾ, ਪੈਸੇ ਦਾ ਪਤਾ ਨਹੀਂ। ਪਰ ਤੁਹਾਡਾ ਮੈਨੂੰ ਤਰੀਕਾ ਵਧੀਆ ਲੱਗਿਆ ਜਿਹੜਾ ਤੁਸੀਂ ਬੰਬੇ ਤੋਂ ਚੱਲ ਕੇ ਖੁਦ ਇੱਥੇ ਆਏ ਹੋ ਤੇ ਇੱਥੋਂ ਲੋਕਲ Mandeep Singh Manna ਜਾਂ ਕਿਸੇ ਨੂੰ ਵੀ ਹੈ ਤੁਸੀਂ ਨਾਲ ਲੈਂਦੇ, ਹੱਥੀਂ ਜਾ ਕੇ ਸੇਵਾ ਕਰਨਾ, ਪਰ ਤਰੀਕਾ ਚੰਗਾ। ਮੈਨੂੰ ਲੱਗਦਾ ਸਾਰੇ ਹੋਰ ਲੋਕਾਂ ਨੂੰ ਵੀ ਇਹ ਤਰੀਕਾ ਅਪਣਾਉਣਾ ਚਾਹੀਦਾ।
ਐਕਚੁਅਲੀ ਕੀ ਹੈ, ਜਦ ਮੇਰਾ ਬੇਟਾ ਇੱਥੇ ਆਇਆ ਨਾ, ਉਹ ਪਹਿਲੇ ਆਪ ਦੋ ਦਿਨ ਪਿੰਡ ਘੁੰਮਿਆ, ਬਾਅਦ ਵਿੱਚ ਮੰਨਾ ਜੀ ਨੂੰ ਜਦ ਮਿਲਿਆ ਤੇ ਉਹਨਾਂ ਦੀ ਜੋ ਗੱਲ ਸੀਗੀ ਇੱਕਦਮ ਕਲੀਅਰ ਕੱਟ ਟੂ ਗੱਲ, ਸਾਫ਼ ਗੱਲ ਹੈਗੀ, ਉਹ ਉਹਨੂੰ ਬੜੀ ਪਸੰਦ ਆਈ। ਉਹ ਮੇਰੇ ਨਾਲ ਡੇਲੀ ਕੰਟੈਕਟ 'ਚ ਰਿਹਾ, ਬਾਈ ਐਸਾ ਚੱਲ ਰਿਹਾ, ਚੱਲ ਰਿਹਾ। ਤੇ ਮੈਂ ਕਿਹਾ ਠੀਕ ਹੈ, ਅਗਲੀ ਵਾਰ ਫਿਰ ਮੈਂ ਵੀ ਚੱਲਦਾ ਹੈਗਾ, ਮੈਂ ਵੀ ਮਿਲ ਲਾਂਗੇ ਤੇ ਖੁੱਲ੍ਹ ਕੇ ਜਿੰਨੀ ਹੋਏਗੀ ਸੇਵਾ ਕਰਾਂਗੇ, ਕਿਉਂਕਿ ਟਰਾਂਸਪੇਰੈਂਸੀ ਇਤਨੀ ਹੈਗੀ ਕਿ ਇੱਕਦਮ ਕ੍ਰਿਸਟਲ ਕਲੀਅਰ ਸਾਰੀਆਂ ਚੀਜ਼ਾਂ ਸਾਹਮਣੇ ਸਾਹਮਣੇ ਹੋ ਰਹੀਆਂ ਤੇ ਬੜੀ ਸ਼ਾਂਤੀ ਮਿਲਦੀ ਮਨ ਨੂੰ, ਤੇ ਇਹ ਹੁੰਦਾ ਕਿ ਬਾਈ ਜੋ ਸੇਵਾ ਕਰ ਰਹੇ ਹੈਗੇ ਆ ਉਹ ਸਹੀ ਜਗ੍ਹਾ ਤੇ ਲੱਗ ਰਹੀ ਹੈਗੀ।
ਮਤਲਬ ਇਹ ਇਸ ਚੀਜ਼ ਦੀ ਤਸੱਲੀ ਹੈ, ਚਾਹੇ ਸਾਡਾ ਕੱਖ ਲੱਗਦਾ ਚਾਹੇ ਲੱਖ ਲੱਗਦਾ, ਉਹ ਸਹੀ ਥਾਂ ਤੇ ਜਾਂਦਾ, ਲੋੜਵੰਦ ਨੂੰ ਜਾਂਦਾ।
ਬਿਲਕੁਲ, ਇਹ ਜੋ ਜਾ ਰਿਹਾ ਪਤਾ ਸਨ ਕਿ ਲੋੜਵੰਦ ਜਿਹੜੇ ਹੈਗੇ, ਜ਼ਰੂਰਤਮੰਦ ਜਿਹੜੇ ਹੈਗੇ, ਉਹਨਾਂ ਦੇ ਕੋਲ ਡਾਇਰੈਕਟ ਪਹੁੰਚ ਰਿਹਾ ਹੈਗਾ। ਇਹ ਐਨ ਜੀ ਓ ਦੇ ਥਰੂ ਜਾਈਏ ਤੇ ਉਹ ਪਹੁੰਚ ਰਿਹਾ, ਕਿੱਥੇ ਪਹੁੰਚਿਆ ਉਹ ਰਹਿ ਹੀ ਜਾਂਦਾ। ਉਹ ਮਨ ਦੇ ਵਿੱਚ ਉਹ ਸਵਾਲ ਹਮੇਸ਼ਾ ਉੱਠ ਕੇ ਖੜਾ ਹੀ ਰਹੇਗਾ, ਪੁੱਛਦਾ ਹੀ ਰਹੇਗਾ ਬਾਈ ਤੁਸੀਂ ਦਿੱਤਾ ਹੀ ਕੀ ਹੋਇਆ। ਹੁਣ ਤੇ ਇਹ ਪਤਾ ਲੱਗ ਰਿਹਾ ਕਿ ਅਸੀਂ ਆਪੇ ਆਪਣੇ ਹੱਥੀਂ ਕਰਕੇ ਆਏ ਹੈਗੇ ਹਾਂ।
ਨਹੀਂ, ਐਨਜੀਓਜ਼ ਵੀ ਚਲੋ ਇਸ ਦੌਰ ਦੇ ਵਿੱਚ ਭਗਤ ਪੂਰਨ ਸਿੰਘ ਦੀ ਉਮੀਦ ਤਾਂ ਅਸੀਂ ਕਰ ਨਹੀਂ ਨਾ ਸਕਦੇ, ਉਹ ਕਿਤੇ ਨਾ ਕਿਤੇ ਸਵਾਲ ਰਹਿੰਦੇ ਨੇ। ਠੀਕ ਹੈ, ਬਹੁਤ ਸਾਰੇ ਆਪਣੀ ਥਾਂ ਤੇ ਆਪਣੇ ਟਰੈਕ ਤੇ ਸਹੀ ਕੰਮ ਵੀ ਕਰਦੇ ਹੋਣਗੇ, ਸਾਰਿਆਂ ਨੂੰ ਇੱਕੋ ਲਿਖੇ ਨਹੀਂ ਬੰਨਿਆ ਜਾ ਸਕਦਾ, ਪਰ ਇਹ ਹੈ ਵੀ ਕਿਤੇ ਨਾ ਕਿਤੇ ਉਹਨਾਂ ਦੇ ਸਵਾਲ ਰਹਿੰਦੇ ਨੇ। ਅੱਛਾ ਸੂਰੀ ਸਾਹਿਬ, ਮੈਂ ਅਖੀਰ ਤੇ ਆ, ਬਹੁਤ ਸਾਰੇ ਲੋਕ ਨੇ ਪੂਰੀ ਦੁਨੀਆ ਦੇ ਵਿੱਚ, ਜਿਸ ਤਰ੍ਹਾਂ ਮੈਂ ਸ਼ੁਰੂਆਤ 'ਚ ਕਿਹਾ ਕਿ ਪੰਜਾਬੀ ਬੈਠੇ ਆ, ਤੁਸੀਂ ਆ ਸਕਦੇ ਸੀ ਉਧਰੋਂ ਆ ਕੇ, ਬਹੁਤੇ ਲੋਕਾਂ ਕੋਲੇ ਉਹੋ ਜਿਹੇ ਸਾਧਨ ਪਹੁੰਚਣ ਦੇ ਸੋਰਸ ਨਹੀਂ ਹੁੰਦੇ, ਉਹਨੇ ਆ ਨਹੀਂ ਸਕਦੇ, ਪਰ ਪੰਜਾਬ ਦੇ ਹਾਲਾਤ ਦੇਖ ਕੇ ਬੰਬੇ ਜਿਹੜੇ ਜਿਹਨੂੰ ਵੀ ਤੁਸੀਂ ਮਿਲੇ ਕਿ ਉਹ ਪੰਜਾਬੀ ਸਾਰਾ ਉਹ ਇਮੋਸ਼ਨਲ ਤਾਂ ਹੈਗਾ, ਭਾਵੁਕ ਤਾਂ ਹੈਗਾ, ਦੁੱਖ ਤਾਂ ਉਨਾ ਹੀ ਮਹਿਸੂਸ ਕਰਦਾ ਉੱਥੇ ਬੈਠਾ ਵੀ।
ਬਿਲਕੁਲ ਬਿਲਕੁਲ ਬਿਲਕੁਲ, ਦੁੱਖ ਤੇ ਬਹੁਤ ਮਹਿਸੂਸ ਕਰ ਰਹੇ ਹੈਗੇ, ਲੇਕਿਨ ਕੀ ਇਹ ਸਹੀ ਰਸਤਾ ਉਹ ਚੁਣ ਨਹੀਂ ਪਾ ਰਹੇ ਹੈਗੇ ਕਿ ਅਗਰ ਉਹ ਆਪ ਨਹੀਂ ਆ ਸਕਦੇ ਤੇ ਕੋਈ ਆਪਣੀ ਇੱਕ ਛੋਟੀ ਜਿਹੀ ਸੰਸਥਾ ਬਣਾ ਲੈ ਹੈਗੇ, ਇਕੱਠੇ ਕਰ ਲੈ ਹੈਗੇ, ਚਾਰ ਬੰਦੇ ਉਹਦੇ ਚੁਣ ਲੈਣ, ਉਹਨਾਂ ਨੂੰ ਭੇਜਣ ਡਾਇਰੈਕਟ, ਤੇ ਉਹਨਾਂ ਨੂੰ ਵੀ ਪਤਾ ਲੱਗੇ ਬਈ ਆਪਣੇ ਬੰਦੇ ਘਰ ਦੇ ਗਏ ਹੈਗੇ, ਜਾ ਕੇ ਪਹੁੰਚਾ ਦੇਣ। ਉਹ ਡਿਸੀਜਨ ਨਹੀਂ ਲੈ ਪਾ ਰਹੇ, ਇਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਹੈ, ਨਹੀਂ ਤਾਂ ਬੜਾ ਕੁਝ ਹੋ ਸਕਦਾ ਸੀਗਾ।
ਪਰ ਇਹ ਪਰ ਇਹ ਤਾਂ ਬਹੁਤ ਸੋਹਣਾ ਆਈਡੀਆ ਜਿਹੜਾ ਤੁਸੀਂ ਦਿੱਤਾ ਵੀ ਇਹ ਸੌ ਦੋ ਸੌ ਬੰਦਾ ਜਾਂ ਤਿੰਨ ਸੌ ਬੰਦਾ ਵੀ ਕੁਛ ਨਾ ਕੁਛ ਡੋਨੇਟ ਕਰਨਾ ਚਾਹੁੰਦਾ ਪੈਸਾ, ਕੋਈ ਹਜ਼ਾਰ ਪੰਜ ਜਿੰਨਾ ਵੀ ਆ, ਪਰ ਉਹ ਸਾਰੇ ਦੋ ਚਾਰ ਸੌ ਬੰਦੇ ਦੇ ਵਿੱਚੋਂ ਕੀ ਦੋ ਜਾਂ ਚਾਰ ਬੰਦੇ ਵੀ ਨਹੀਂ ਇੱਥੇ ਆ ਸਕਦੇ? ਉਹ ਇੰਨੇ ਕੁ ਤਾਂ ਬੰਦੇ ਹੋ ਹੀ ਸਕਦੇ ਆ ਨਾ।
ਇਹ ਇਹ ਜਵਾਬ ਦੇਣਾ ਜ਼ਰਾ ਮੁਸ਼ਕਲ ਹੈਗਾ, ਕਿਉਂਕਿ ਇਹ ਮੈਂ ਆਪਣੇ ਸਥਿਰ ਤੱਕ ਕਹਿ ਸਕਦਾ ਕਿ ਬਾਈ ਸਾਡੀ ਤਾਕਤ ਸੀਗੀ, ਸਾਡੇ ਬਾਬੇ ਨੇ ਸਾਨੂੰ ਜੋ ਜ਼ੋਰ ਦਿੱਤਾ, ਅਸੀਂ ਤੇ ਪਹੁੰਚ ਗਏ ਹੈਗੇ ਹਾਂ। ਤੇ ਬਾਕੀ ਹੁਣ ਡਿਪੈਂਡ ਹੈਗਾ ਬਾਈ ਬੰਦੇ ਕੀ ਸੋਚਦੇ ਹੈਗੇ ਕੀ ਨਹੀਂ। ਤੇ ਉਹ ਟਾਈਮ ਕੱਢਣਾ, ਅਗਰ ਸੇਵਾ ਕਰਨੀ ਹੈ, ਦਿਲ ਨਾਲ ਕਰਨੀ ਹੈ, ਬੰਦਾ ਟਾਈਮ ਕੱਢ ਸਕਦਾ ਹੈਗਾ, ਕੋਈ ਮੁਸ਼ਕਲ ਨਹੀਂ ਹੈਗੀ।
ਅੱਜ ਮੰਨਾ ਭਾਜੀ ਵੀ ਇਹ ਤੇ ਹੈ ਨਹੀਂ ਬਈ ਇਹ ਵਿਹਲੇ ਬੈਠੇ ਕਰ ਕੰਮ ਕੁਮ ਹੈਗਾ, ਛੱਡ ਕੇ ਲੱਗੇ ਆ, ਲਗਾਤਾਰ ਲੱਗੇ ਹੋਏ ਹੈਗੇ। ਤੇ ਬੰਦੇ ਹਰ ਬੰਦਾ ਕੋਸ਼ਿਸ਼ ਕਰੇ ਕਰ ਸਕਦਾ, ਲੇਕਿਨ ਆਪਣੀ ਆਪਣੀ ਸੋਚ ਹੈਗੀ ਤੇ ਸਾਡੀ ਸੋਚ ਜਿੱਥੇ ਤੱਕ ਚੱਲ ਰਹੀ ਸੀ, ਅਸੀਂ ਉੱਥੇ ਤੱਕ ਪਹੁੰਚ ਗਏ।
ਸ਼ੁਕਰੀਆ ਸੂਰੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਕ ਵਾਰ ਫਿਰ ਤੁਸੀਂ ਪੰਜਾਬ ਆਏ, ਇਸ ਔਖੇ ਵੇਲੇ 'ਚ, ਔਖੀ ਘੜੀ 'ਚ ਤੁਸੀਂ ਲੋਕਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਖੜੇ।
Thank you very much. ਬਹੁਤ ਅੱਛੀ ਗੱਲ ਹੈਗੀ, ਤੁਹਾਡੇ ਨਾਲ ਮਿਲ ਕੇ ਬਹੁਤ ਚੰਗਾ ਲੱਗਿਆ। ਬਸ ਇਸ ਤੋਂ ਜ਼ਿਆਦਾ ਨਹੀਂ, ਇਹੀ ਕਹਾਂਗੇ ਕਿ ਕੋਸ਼ਿਸ਼ ਕਰਾਂਗੇ ਜਿੰਨਾ ਵੀ ਹੋ ਸਕਦਾ, ਜਿੰਨੇ ਵੀ ਹੈ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰਕੇ ਸੇਵਾ ਕਰਾਂਗੇ। ਵਾਹਿਗੁਰੂ।
ਸੋ ਗੱਲਬਾਤ ਤੁਸੀਂ ਸੁਣੀ। ਸਭ ਤੋਂ ਪਹਿਲੀ ਗੱਲ ਤੇ ਜਿਸ ਤਰ੍ਹਾਂ ਮੈਂ ਕਿਹਾ ਸੀ ਕਿ ਦਰਦ ਰੱਖਦੇ ਨੇ, ਹੋਰ ਵੀ ਲੋਕ ਨੇ, ਬਹੁਤ ਸਾਰੇ ਨੇ ਉੱਥੇ ਜਿਹੜੇ ਆਪਣੇ ਆਪਣੇ ਪੱਧਰ ਤੇ ਐਫਰਟ ਕਰ ਰਹੇ ਨੇ, ਪਰ ਉਹਨਾਂ ਨੂੰ ਸਹੀ ਕੋਈ ਰਾਹ ਨਹੀਂ ਮਿਲ ਰਿਹਾ, ਡਾਇਰੈਕਸ਼ਨ ਨਹੀਂ ਮਿਲ ਰਹੀ। ਤੇ ਪਰ ਤਰੀਕੇ ਦੀ ਜਿਹੜੇ ਦੀ ਗੱਲ ਕੀਤੀ ਆ ਕਿ ਤਰੀਕਾ ਕੀ ਹੋਣਾ ਚਾਹੀਦਾ ਸੇਵਾ ਦਾ ਕਿ ਤੁਹਾਡੀ ਸੇਵਾ ਸਹੀ ਥਾਂ ਤੇ ਪਹੁੰਚੇ। ਜਿਸ ਤਰ੍ਹਾਂ ਸਰਦਾਰ ਜੀ ਪਹੁੰਚੇ ਨੇ ਸੂਰੀ ਸਾਹਿਬ ਉੱਥੋਂ, ਇਹਨਾਂ ਨੇ ਹੰਭਲਾ ਮਾਰਿਆ ਹੋਰ ਲੋਕਾਂ ਨੂੰ ਵੀ। ਮੈਨੂੰ ਲੱਗਦਾ ਉਹ ਪੰਜਾਬ ਦੇ ਵਿੱਚ ਵੀ ਬੈਠੇ ਨੇ, ਖਾਸ ਕਰ ਜਿਹੜੇ ਪੰਜਾਬ ਦੇ ਵਿੱਚ ਬੈਠੇ ਨੇ ਉਹਨਾਂ ਦੇ ਲਈ ਤਾਂ ਕੋਈ ਮੁਸ਼ਕਲ ਨਹੀਂ ਹੋ ਸਕਦੀ। ਚਾਹੇ ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਤੇ ਹੋਵੋ, ਤੁਹਾਨੂੰ Amritsar ਆਉਣ ਲਈ ਜਾਂ ਫਿਰੋਜ਼ਪੁਰ ਜਾਣ ਲਈ ਤਿੰਨ ਕੁ ਘੰਟਿਆਂ ਤੋਂ ਵੱਧ ਦਾ ਸਮਾਂ ਲੱਗਦਾ ਨਹੀਂ। ਸੋ ਇਹ ਆ ਵੀ ਆਪਣੀ ਸੇਵਾ ਆਪਣੇ ਹੱਥੀਂ ਜੇ ਹੋਵੇ ਤਾਂ ਬਿਹਤਰ ਆ, ਤੁਹਾਨੂੰ ਵੀ ਸਾਰੀ ਉਮਰ ਤਸੱਲੀ ਰਹੂਗੀ ਕਿ ਤੁਹਾਡਾ ਪੈਸਾ ਜਾਂ ਤੁਹਾਡੀ ਜਿਹੜੀ ਵੀ ਸੇਵਾ ਉਹ ਸਹੀ ਥਾਂ ਤੇ ਲੱਗੀ ਆ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਸਭ ਬਹੁਤ ਬਹੁਤ ਧੰਨਵਾਦ।